ਮੇਰੇ ਹੱਥਾਂ ਦੇ ਵਿੱਚ ਰਜਿੰਦਰ ਕੌਰ ਜੀਤ, ਉਹਨਾਂ ਦੀ ਪੰਜਾਬੀ ਵਿਆਕਰਨ ਅਧਿਐਨ ਪੁਸਤਕ ਹੈ। ਮੈਨੂੰ ਇਸ ਦਾ ਪੜ੍ਹਨ ਦਾ ਮੁਬਾਰਕ ਸਮਾਂ ਮਿਲਿਆ ਹੈ। ਕਾਫੀ ਜ਼ਿਆਦਾ ਮਨ ਗਦਗਦ ਹੋਇਆ ਹੈ, ਖੁਸ਼ ਹੋਇਆ ਹੈ ਕਿ ਜਿਸ ਮਿਹਨਤ, ਲਗਨ ਤੇ ਸਿਰੜ ਨਾਲ ਰਜਿੰਦਰ ਕੌਰ ਜੀਤ ਜੀ ਨੇ, ਜੋ ਕਿ ਆਪ ਵੀ ਐਮ.ਏ. ਪੰਜਾਬੀ, ਹਿਸਟਰੀ ਅਤੇ ਸੋਸ਼ੀਓਲੋਜੀ ਨੇ, ਤੇ ਇਹਨਾਂ ਦਾ 13 ਸਾਲ ਦਾ ਪੜ੍ਹਾਉਣ ਦਾ ਤਜਰਬਾ ਵੀ ਹੈ। ਇਸ ਲਈ ਸੋਨੇ ਤੇ ਸੁਹਾਗੇ ਵਾਲੀ ਗੱਲ ਇਹ ਹੈ ਕਿ ਇਹ ਪੜ੍ਹੀ ਲਿਖੀ ਦੇ ਨਾਲ ਨਾਲ ਗੁੜ੍ਹੀ ਹੋਈ ਵੀ ਹੈ। ਤੋ ਰਜਿੰਦਰ ਕੌਰ ਜੀਤ ਨੇ ਇਹ ਵਿਆਕਰਨ ਨਾਲ ਸੰਬੰਧਿਤ ਹਰੇਕ ਵਿਸ਼ੇ ਨੂੰ ਸੋਚ ਵਿਚਾਰ ਕੇ, ਤੱਥਾਂ ਦੇ ਆਧਾਰ ਤੇ ਛਾਣਬੀਣ ਕਰਕੇ ਬਹੁਤ ਹੀ ਰੋਚਕ ਢੰਗ ਦੇ ਨਾਲ ਇਸ ਪੁਸਤਕ ਦੇ ਵਿੱਚ ਪੇਸ਼ ਕੀਤਾ ਹੈ। ਤੋ ਇਸ ਦੀ ਮਿਹਨਤ ਰੰਗ ਲਿਆਈ ਹੈ। ਮੈਨੂੰ ਇਹ ਦੱਸਣ ਦੇ ਵਿੱਚ ਹੋਰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਇਸ ਪੁਸਤਕ ਜਿਹੜੀ ਇਹ ਰਜਿੰਦਰ ਕੌਰ ਜੀਤ ਦੀ ਹੈ, ਇਹ ਦੂਸਰਾ ਐਡੀਸ਼ਨ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਇਸ ਨੂੰ ਪੜ੍ਹਨ ਵਾਲੇ ਪਾਠਕ ਅਤੇ ਵਿਆਕਰਨ ਪ੍ਰੇਮੀ ਇਸ ਦਾ ਬਹੁਤ ਫਾਇਦਾ ਉਠਾਉਣਗੇ।